ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreet PunjabiVlog ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੰਡੇ ਦੀ ਸ਼ਾਮ ਦਾ ਟਾਈਮ ਹੈ। ਅੱਜ ਸਾਡੇ ਸੀਗਾ ਉਰੇ ਵਿਹੜੇ 'ਚ ਭੋਗ, ਜਿਨ੍ਹਾਂ ਦੀ ਡੈਥ ਹੋਈ ਸੀਗੀ ਥੋੜ੍ਹੇ ਦਿਨ ਪਹਿਲਾਂ, ਉਹਨਾਂ ਦਾ ਅੱਜ ਭੋਗ ਤਾ। ਸਵੇਰੇ ਉੱਥੇ ਭੋਗ ਤੇ ਚਲੇ ਗਏ ਤੇ ਹੁਣ ਅੱਜ ਸ਼ਾਮ ਨੂੰ ਮੈਂ ਲਾਈ ਹੈ ਜੀ ਮਸ਼ੀਨ, ਕਿਉਂਕਿ ਫਿਰ ਆ ਕੇ ਨਾ ਜਦ ਇੱਦਾਂ ਦੀ ਜਗ੍ਹਾ ਤੇ ਆਉਂਦੇ ਆ, ਆ ਕੇ ਬਸ ਫਿਰ ਥੱਕ ਜਿਹਾ ਜਾਂਦੇ ਆ। ਫਿਰ ਮੈਂ ਆ ਕੇ ਰੈਸਟ ਕਰਨ ਲੱਗ ਗਈ, 2-3 ਘੰਟੇ ਅਸੀਂ ਰੈਸਟ ਕਰੀ। ਤੇ ਹੁਣ ਮੈਂ ਸ਼ਾਮ ਨੂੰ ਕੱਪੜੇ ਪਏ ਸੀਗੇ ਧੋਣ ਵਾਲੇ, ਮੈਂ ਕਿਹਾ ਚਲੋ ਹੁਣੇ ਲਾ ਦਿੰਦੀ ਹਾਂ ਮਸ਼ੀਨ। ਕਈ ਵਾਰੀ ਨਾ ਮੌਸਮ ਦਾ ਨਹੀਂ ਪਤਾ ਹੁੰਦਾ ਤੇ ਅਚਾਨਕ ਬਾਰਿਸ਼ ਵਗੈਰਾ ਆ ਜਾਂਦੀ ਹੈ, ਇਸ ਕਰਕੇ ਮੈਂ ਸ਼ਾਮ ਨੂੰ ਮਸ਼ੀਨ ਲਾਤੀ, ਕੱਪੜੇ ਧੋ ਕੇ ਰੱਖ ਦਿੰਦੀ ਹਾਂ। ਕੱਪੜਿਆਂ ਦਾ ਨਾ ਬਹੁਤ ਜ਼ਿਆਦਾ ਕੰਮ ਹੁੰਦਾ ਡੇਲੀ ਦਾ, ਗਰਮੀ ਕਰਕੇ ਨਾ ਦੋ ਦੋ ਟਾਈਮ ਵੀ ਕੱਪੜੇ ਚੇਂਜ ਕਰੇ ਜਾਂਦੇ ਆ। ਫਿਰ ਸਾਰਿਆਂ ਨੂੰ ਧੋ ਕੇ ਸਮੇਟਣਾ ਮੇਨ ਜ਼ਿੰਮੇਵਾਰੀ ਹੁੰਦੀ ਹੈ, ਇਸ ਕਰਕੇ ਮੈਂ ਨਾਲ ਦੀ ਨਾਲ ਧੋਈ ਜਾਂਦੀ ਹਾਂ। ਮੈਨੂੰ ਜ਼ਿਆਦਾ ਬਹੁਤ ਜ਼ਿਆਦਾ ਇਕੱਠੇ ਜਿਹੇ ਕਰਕੇ ਕੱਪੜੇ ਧੋਣੇ ਪਸੰਦ ਨਹੀਂ ਹੈਗੇ, ਇਸ ਕਰਕੇ ਮੈਂ ਥੋੜ੍ਹੇ ਥੋੜ੍ਹੇ ਜਿੰਨੇ ਹੁੰਦੇ ਆ ਮਤਲਬ ਕਿ ਉਨੇ ਕੁ ਧੋ ਦਿੰਦੀ ਆ। ਤੇ ਨਵੂ ਤੇ ਕਿਸ਼ੂ ਅੱਜ ਘਰੇ ਸੀਗੇ, ਉਹ ਨਹੀਂ ਗਏ ਸੀਗੇ ਭੋਗ ਨੂੰ, ਉਹ ਆਪਣਾ ਪੜ੍ਹਦੀ ਸੀਗੀ। ਵੈਸੇ ਹੁਣ ਇਹਨਾਂ ਦਾ 2 ਤਰੀਕ ਨੂੰ ਰਿਜ਼ਲਟ ਹੈ, ਉਸ ਤੋਂ ਬਾਅਦ ਜਿਹੜਾ ਅਗਲਾ ਸਮੈਸਟਰ ਦੀ ਪੜ੍ਹਾਈ ਉਹ ਸਟਾਰਟ ਹੋਣੀ ਆ, ਪਰ ਫਿਰ ਵੀ ਥੋੜ੍ਹੀ ਬਹੁਤੀ ਜਿਹੜੀ ਰਿਵੀਜ਼ਨ ਹੈ ਉਹ ਕਰੀ ਜਾਂਦੀ ਨਾਲ ਦੀ ਨਾਲ। ਤੇ ਹੁਣ ਸ਼ਾਮ ਹੈ, ਸ਼ਾਮ ਨੂੰ ਸਾਡੀ ਨਵੂ, ਉਹਨੂੰ ਖਾਣੇ 'ਚ ਰੋਟੀ ਮਤਲਬ ਕਿ ਘੱਟ ਪਸੰਦ ਹੈ, ਕਣਕ ਦੀ ਰੋਟੀ ਵਗੈਰਾ ਘੱਟ ਪਸੰਦ ਹੈ ਉਹਨੂੰ, ਉਹਨੂੰ ਜ਼ਿਆਦਾ ਚਾਵਲ ਚੂਵਲ ਪਸੰਦ ਹੈ। ਇਸ ਕਰਕੇ ਉਹ ਆਪਣੀ ਜਿਹੜੀ ਆ ਡਾਈਟ 'ਚ ਇੱਕ ਟਾਈਮ ਉਹਨੂੰ ਚਾਵਲ ਚਾਹੀਦੇ ਹੁੰਦੇ ਆ, ਇਸ ਕਰਕੇ ਉਹ ਸ਼ਾਮ ਨੂੰ ਆਪਣੇ ਲੱਗੀ ਵੀ ਚਾਵਲ ਬਣਾਉਣ। ਵੈਸੇ ਮੈਨੂੰ ਜ਼ੋਰ ਨਹੀਂ ਪਾਉਂਦੀ ਵੀ ਹਾਂ ਤੁਸੀਂ ਬਣਾ ਕੇ ਦਿਓ, ਖੁਦ ਬਣਾ ਲੈਂਦੀ ਆ ਉਹ ਆਪਣੇ ਚਾਵਲ ਚੂਵਲ। ਹੁਣ ਚੱਲਦੇ ਪਏ ਜੀ ਸ਼ਰਾਧ, ਸ਼ਰਾਧਾਂ ਦੇ ਥੋੜ੍ਹੇ ਜਿਹੇ ਦਿਨ ਰਹਿ ਗਏ। ਜਿੱਦਾਂ ਕਿ ਨਰਾਤੇ ਹੁੰਦੇ ਆ, ਇੱਦਾਂ ਹੀ 15 ਦਿਨ ਸ਼ਰਾਧਾਂ ਦੇ ਹੁੰਦੇ ਆ ਪਿੱਤਰਾਂ ਦੇ। ਸਾਡੇ ਤਾਂ, ਅਸੀਂ ਤਾਂ ਮੰਨਦੇ ਆ ਜੀ, ਸਾਡੇ ਉਰੇ ਮੈਂ ਤਾਂ ਮੰਨਦੀ ਹਾਂ ਤੇ ਮੈਂ ਵੀ ਬਿਲੀਵ ਕਰਦੀ ਹਾਂ ਤੇ ਬਾਕੀ ਸਾਡੇ ਘਰ ਵਿੱਚ ਵੀ ਮੰਨੇ ਜਾਂਦੇ ਆ 15 ਦਿਨ ਪਿੱਤਰਾਂ ਦੇ। ਤੇ ਉਹ ਤੋਂ ਬਾਅਦ ਜਿਹੜੇ ਹੁਣ ਆਹ ਆਪਣੀ 2 ਤਰੀਕ ਤੋਂ ਮੌਸ ਹੈ, ਮੌਸ ਦਾ ਮੱਥਾ ਟੇਕਣ ਤੋਂ ਬਾਅਦ ਫਿਰ ਨਰਾਤੇ ਸਟਾਰਟ ਹੋ ਜਾਣੇ, ਫਿਰ ਥੋੜ੍ਹੇ ਦਿਨ ਵੀ ਠੀਕ ਹੋ ਜਾਣੇ। ਇਹਨਾਂ ਦਿਨਾਂ 'ਚ ਨਾ ਪਤਾ ਨਹੀਂ ਕਿਉਂ ਮਨ ਅਜੀਬ ਅਜੀਬ ਜਿਹਾ ਰਹਿੰਦਾ ਹੈ, ਮਤਲਬ ਕਿ ਉਦਾਸ ਉਦਾਸ ਜਿਹਾ, ਪਤਾ ਨਹੀਂ ਕਿਆ ਖਿਆਲ ਜੇ ਚੱਲਦੇ ਰਹਿੰਦੇ ਆ। ਤੁਹਾਡੇ ਨਾਲ ਵੀ ਹੁੰਦਾ ਕਿ ਸਿਰਫ ਮੇਰੇ ਨਾਲ ਹੁੰਦਾ, ਮੈਨੂੰ ਪਤਾ ਨਹੀਂ, ਪਰ ਮੈਨੂੰ ਹੁੰਦਾ ਹੈ। ਸ਼ਾਇਦ ਇਹ ਮੈਂ ਸੋਚਦੀ ਜ਼ਿਆਦਾ ਏ ਵੀ ਇਹਨਾਂ ਦਿਨਾਂ ਬਾਰੇ, ਸ਼ਾਇਦ ਤਾਂ ਹੁੰਦਾ ਏ, ਪਰ ਪਤਾ ਨਹੀਂ ਕਿਉਂ ਮੇਰੇ ਮਨ 'ਚ ਨਾ ਇਹਨਾਂ ਦਿਨਾਂ 'ਚ ਉਦਾਸੀ ਜਿਹੀ ਛਾਈ ਰਹਿੰਦੀ ਹੈ। ਪਰ ਨਰਾਤਿਆਂ 'ਚ ਥੋੜ੍ਹਾ ਮੇਰੇ ਮਨ 'ਚ ਉਤਸ਼ਾਹ ਆ ਜਾਂਦਾ, ਪਰ ਇਹਦੇ 'ਚ ਨਹੀਂ ਹੁੰਦਾ ਸ਼ਰਾਧਾਂ 'ਚ। ਪਤਾ ਨਹੀਂ ਜਿਹੜੇ ਗਏ ਆਪਣੇ ਘਰ ਦੇ, ਉਹਨਾਂ ਨੂੰ ਮਨ ਯਾਦ ਕਰਦਾ ਵਾਰ-ਵਾਰ ਇਹਨਾਂ ਦਿਨਾਂ ਵਿੱਚ। ਤੁਹਾਡੇ ਨਾਲ ਵੀ ਹੁੰਦਾ ਹੈ? ਮੇਰੇ ਨਾਲ ਤਾਂ ਬਹੁਤ ਹੁੰਦਾ ਹੈ।
ਤੇ ਜੀ ਇਹ ਮੰਮਾ ਨੇ ਆਮਲੇ ਤੇ ਘੀਆ ਦਾ ਜੂਸ ਬਣਾਇਆ ਹੈ ਤੇ ਬਹੁਤ ਹੀ ਹੈਲਦੀ ਹੈ ਆਪਣੀ ਬਾਡੀ ਲਈ।
ਹੁਣ ਪੀਵਾਂਗੇ।
ਤੇ ਜੀ ਹੁਣ ਪੀਉਂਗੇ।
ਅੱਜ ਹੈਗਾ ਜੀ ਦਿਨ ਸੋਮਵਾਰ ਦਾ ਤੇ ਅੱਜ ਅਸੀਂ ਕੰਮ ਕਰ ਰਹੇ ਕਿਚਨ ਦਾ। ਕਿਚਨ ਦੇ ਮੈਂ ਸਾਰੇ ਭਾਂਡੇ ਅਸੀਂ ਕੱਢੇ ਹੋਏ ਆ। ਨਵੂ ਤੇ ਕਿਸ਼ੂ ਮੇਰੀ ਕਰ ਰਹੇ ਹੈ ਜੀ ਹੈਲਪ ਭਾਂਡੇ ਧੋਣ 'ਚ। ਇਹਨਾਂ ਨੂੰ ਧੋ ਕੇ ਧੁੱਪ ਲਵਾ ਕੇ ਫਿਰ ਕਿਚਨ ਸੈੱਟ ਕਰੂੰਗੀ ਮੈਂ। ਮੰਜੇ ਪਰ ਰੱਖ ਕੇ ਧੋ ਧੋ ਕੇ ਰੱਖ ਰਹੇ ਤੇ ਇਹਨਾਂ ਨੂੰ ਧੁੱਪ ਲਵਾਉਣੀ ਹੈ। ਸਾਰੇ ਕੱਢੇ ਹੋਏ, ਹਲੇ ਅੱਧੇ ਪਏ ਅੰਦਰ, ਉਹ ਵੀ ਲਿਆਉਣੇ ਆ। ਸਾਰਾ ਧੋ ਧੋਆਈ ਕਰਨੀ ਆ, ਗੰਦੀ ਹੋਈ ਤੀ ਕਿਚਨ ਥੋੜ੍ਹੀ ਜਿਹੀ। ਮੈਂ ਕਿਹਾ ਚਲੋ ਧੁੱਪ ਧੱਪ ਲਵਾ ਲਈਏ ਇਹਨੂੰ, ਮੌਸਮ ਚੇਂਜ ਹੋ ਚੁੱਕਿਆ। ਇੱਧਰ ਕਿਸ਼ੂ ਨਾਲ ਮੇਰੀ ਹੈਲਪ ਕਰ ਰਿਹਾ, ਨਵੂ ਵੀ ਕਰ ਰਹੀ ਹੈ।
ਸਾਨੂੰ ਕਿਚਨ ਦੇ ਭਾਂਡੇ ਤਿੱਕਰ ਧੋਂਦਿਆਂ ਨੂੰ ਵੱਜ ਗਏ ਸੀਗੇ 12:30, 12:30 ਹੋ ਗਏ ਤੇ। ਤੇ ਜ਼ਿਆਦਾਤਰ ਅਸੀਂ ਰੱਖ ਲਏ ਤੇ ਆ ਥੋੜ੍ਹੇ ਜਿਹੇ ਅਸੀਂ ਧੁੱਪ ਲਾਉਣ ਨੂੰ ਰੱਖ ਦਿੱਤੇ ਬਾਹਰ ਹੀ। ਸਾਰੇ ਜਿੰਨੇ ਵੀ ਭਾਂਡੇ ਸੀਗੇ ਸਭ ਸਾਫ਼ ਕਰਕੇ ਸੈੱਟ ਕਰਤੇ। ਇੱਧਰ ਵੀ ਬਹੁਤ ਜ਼ਿਆਦਾ ਟਾਈਮ ਤਾਂ ਲੱਗਦਾ ਹੈ, ਪਰ ਜਦ ਨਾ ਸਫਾਈ ਵਗੈਰਾ ਕਰਨ ਤੋਂ ਬਾਅਦ ਜਿਹੜੀ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਨਾ, ਉਹ ਨਹੀਂ ਬਿਆਨ ਕਰ ਸਕਦੇ ਆਪਾਂ। ਵਧੀਆ ਲੱਗ ਰਿਹਾ ਮੈਨੂੰ। ਸ਼ਾਮ ਦੇ 4:30 ਹੋ ਚੁੱਕੇ ਆ ਜੀ, ਅਸੀਂ ਚਾਹ ਪੀ ਕੇ ਹਟੇ ਆ। ਸਫਾਈਆਂ ਕਰਨ ਤੋਂ ਬਾਅਦ ਅਸੀਂ ਰੈਸਟ ਕਰਨ ਲੱਗ ਗਏ ਸੀਗੇ ਖਾਣਾ ਖੂਣਾ ਖਾ ਕੇ। ਨਵੂ ਵੀ ਆਪਣਾ ਰੈਸਟ ਕਰ ਰਹੀ ਤੇ ਟੀਵੀ ਦੇਖ ਰਹੀ ਹੈ। ਤੇ ਬਸ ਅੱਜ ਦਾ ਦਿਨ ਇਹ ਫ੍ਰੀ ਹੈ। ਕੱਲ੍ਹ ਨੂੰ ਇਹਨਾਂ ਦਾ ਰਿਜ਼ਲਟ ਆ ਜਾਣਾ ਤੇ ਪਰਸੋਂ ਚੌਥੇ ਤੋਂ ਸ਼ਾਇਦ 3 ਜਾਂ 4 ਤਰੀਕ ਤੋਂ ਇਹਨਾਂ ਦੀਆਂ ਕਲਾਸਾਂ ਜਿਹੜੀਆਂ ਉਹ ਰੈਗੂਲਰ ਹੋ ਜਾਣੀਆਂ ਤੇ ਫਿਰ ਇਹ ਸਕੂਲ ਜਾਇਆ ਕਰੂੰਗੇ। ਇਹਨਾਂ ਦੇ ਕਾਰਨ, ਘਰ ਹੋਣ ਕਾਰਨ ਹੀ ਮੈਂ ਸਫਾਈ ਕਰ ਪਾਈ ਕਿਚਨ ਦੀ। ਚਲੋ ਵਧੀਆ, ਮੇਰੀ ਕਿਚਨ ਦੀ ਸੈਟਿੰਗ ਹੋ ਚੁੱਕੀ ਹੈ ਅੱਜ। ਤੇ ਬਾਕੀ ਥੋੜ੍ਹਾ ਬਹੁਤਾ ਜਿਹੜਾ ਨਾਲ ਦੀ ਨਾਲ ਹੈ ਮੈਂ ਉਹ ਸਫਾਈਆਂ ਕਰੀ ਜਾਊਂਗੀ। ਇੱਕ ਇੱਕ ਰੂਮ ਦੇ ਪਰਦੇ ਖੋਲੂੰਗੀ ਤੇ ਇੱਕ ਇੱਕ ਰੂਮ ਸਫਾਈ ਕਰ ਕਰਕੇ ਸੈੱਟ ਕਰ ਦੂੰਗੀ, ਕਿ ਫਿਰ ਤਿਉਹਾਰ ਸ਼ੁਰੂ ਹੋ ਜਾਣੇ, ਫਿਰ ਇੱਕਦਮ ਇਕੱਠਾ ਕੰਮ ਕਰਨ ਦੀ ਬਜਾਏ ਮੈਂ ਥੋੜ੍ਹਾ ਥੋੜ੍ਹਾ ਕਰਨਾ ਸ਼ੁਰੂ ਕਰਤਾ ਹੁਣੇ, ਕਿਉਂਕਿ ਜਦ ਕਰਨਾ ਆਪੇ ਹੁੰਦਾ ਹੈ, ਫਿਰ ਜਲਦੀ ਸ਼ੁਰੂਆਤ ਕਰ ਦਿਓ ਤਾਂ ਹੌਲੀ ਹੌਲੀ ਸ਼ੁਰੂ ਕਰਿਆ ਵਾ ਕੰਮ ਹੋ ਹੀ ਜਾਂਦਾ ਹੈ। ਇਸ ਕਰਕੇ ਮੈਂ ਅੱਜ ਸ਼ੁਰੂਆਤ ਕਰ ਚੁੱਕੀ ਹਾਂ ਸਫਾਈਆਂ ਦੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.